ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਸ਼ਮੇਢੀ ਪੰਜਾਬ ਤੋਂ ਇਸ ਵੇਲੇ 골ਡਨ ਗੇਟ ਅੰਮ੍ਰਿਤਸਰ ਖੜੇ ਆਂ ਔਰ ਜਿਹੜਾ 11 ਅਗਸਤ ਨੂੰ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਥਰੂਆਊਟ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕਰਨ ਗਈਆਂ ਉਸ ਮਾਰਚ ਦਾ ਸਾਡਾ ਰੂਟ ਅੰਮ੍ਰਿਤਸਰ ਦੇ ਵਿੱਚ ਕੀ ਹੋਊਗਾ ਪਹਿਲਾਂ ਅਸੀਂ ਸਵੇਰੇ ਤੜਕਸਾਰ 7 ਵਜੇ ਜੰਡਿਆਲਾ ਗੁਰੂ ਮੰਡੀ 'ਚ ਇਕੱਠੇ ਹੋਵਾਂਗੇ ਫਿਰ ਪੀੜਿਤ ਪਿੰਡ ਜਿੱਥੇ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਸਾਡਾ ਮਾਰਚ ਚੱਲਣਾ ਵਾ ਨਵਾਂ ਕੋਰਟ ਨਿਜਰਪੁਰਾ ਰਾਜੇਵਾਲ ਮਾਨਾ ਵਾਲਾ ਔਰ ਉਦੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਅਸੀਂ ਪਹੁੰਚਾਂਗੇ ਇਹ ਤੋਂ ਸਿੱਧਾ ਯੂਨੀਵਰਸਿਟੀ ਸ਼ਾਟਾ ਹੁੰਦੇ ਹੋਏ ਅਸੀਂ ਜਿਹੜਾ ਵਾ ਅਗਲੇ ਬੰਨੇ ਜਿੱਥੇ ਸ਼ਾਮ ਸਿੰਘ ਅਟਾਰੀ ਵਾਲੇ ਜੀ ਦਾ ਬੁਰਤ ਲੱਗਾ ਵਾ ਜਿਹਨੂੰ ਇੰਡੀਆ ਗੇਟ ਕਹਿੰਦੇ ਆ ਉਥੇ ਉਦੋਂ ਦਾ ਰਾਮ ਤੀਰਥ ਰੋਡ ਤੇ ਰਾਮ ਤੀਰਥ ਰੋਡ ਤੋਂ ਬਾਅਦ ਸਿੱਧਾ ਅਸੀਂ ਰਾਮਪੀਰਤ ਕਸਬਾ ਦੇ ਗੁਰਦੁਆਰੇ ਲਗਭਗ 11 ਵਜੇ ਤੱਕ 10:30 ਤੋਂ 11 ਵਜੇ ਤੱਕ ਸਾਡਾ ਪਹੁੰਚਣ ਦਾ ਸਮਾਂ ਹੈਗਾ ਵਾ ਉਹ ਤੋਂ ਬਾਅਦ ਰਾਮਪੀਰਤ ਰਾਮਪੀਰਤ ਤੋਂ ਬਾਅਦ ਕੋਟਲਾ ਡੂਮ ਬਲਕਣ ਚੈਨਪੁਰ ਪਟੇਵੱਡ ਠੀਕ ਹੈ ਜੀ ਚੰਜੋਟੀ ਆਦ ਪਿੰਡ ਹੁੰਦੇ ਹੋਏ ਫਿਰ ਰਾਜਾ ਸਾਸੀ ਗਾਂ ਬਲਸਕੰਦਰ ਹੋਰ ਨਾ ਪਿੰਡਾਂ ਦਾ ਸੀ ਪੂਰਾ ਰੂਟ ਜਿਹੜਾ ਇਹ ਬਣਿਆ ਹੋਇਆ ਇਸ ਕਰਕੇ ਵੱਟ ਤੋਂ ਵੱਧ ਚੰਤਾ ਨੂੰ ਬੇਨਤੀ ਆ ਬੱਤ ਤੋਂ ਬੱਤ ਮੋਟਰਸਾਈਕਲ ਲੈ ਕੇ ਲੱਖਾਂ ਦੇ ਮੋਟਰਸਾਈਕਲਾਂ ਦੇ ਜਿਹੜੇ ਆ ਹਜੂਮ ਨਿਕਲਨੇ ਚਾਹੀਦੇ ਆ ਤਾਂ ਜੋ ਭਗਵੰਤ ਮਾਨ ਸਰਕਾਰ ਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦਈਏ ਬਿਜਲੀ ਬੋਰਡ ਦਾ ਨਿੱਜੀਕਰਨ ਡੱਕ ਦਈਏ ਅੱਜ ਭਗਵੰਤ ਮਾਨ ਆਪਣਾ ਤਰਨ ਤਰਨ ਸਿਵਲ ਲਾਈਨ ਵਿੱਚ ਪਹੁੰਚਿਆ ਸੀ ਉੱਥੇ ਕਿਸਾਨ ਮਜ਼ਦੂਰ ਸਖਸ਼ ਕਮੇਟੀ ਪੰਜਾਬ ਵੱਲੋਂ ਉਹਨੂੰ ਸਵਾਲ ਕਰਨ ਵਾਸਤੇ ਕਿਸਾਨ ਗਏ ਹੋਏ ਆ ਸਵਾਲਾਂ ਦੇ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਨੇ ਭਜਨਾ ਭਗਵੰਤ ਮਾਨ ਨੇ ਤਾਂ ਫਿਰ ਉਹਨਾਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕੀਤਾ ਜਾਊਗਾ ਧੰਨਵਾਦ